ਰਾਮਪੁਰਾ ਫੂਲ ਸ਼ਹਿਰ ਦੇ ਰੇਲਵੇ ਫਾਟਕ ਕਾਫੀ ਲੰਮੇ ਸਮੇਂ ਤੋਂ ਬੰਦ ਨੇ, ਪਰੰਤੂ ਕਿਸੇ ਵੀ ਸਿਆਸੀ ਲੀਡਰ ਨੇ ਸ਼ਹਿਰ ਵਾਸੀਆਂ ਦੀ ਸਾਰ ਨਹੀਂ ਲਈ। ਇੱਕ ਕਹਾਵਤ ਤਾਂ ਤੁਸੀਂ ਆਮ ਹੀ ਸੁਣੀ ਹੋਏਗੀ ਕਿ ਲੀਡਰਾਂ ਦੇ ਲਾਰੇ ਨਾ ਵਿਆਹੇ ਨਾ ਕੁਆਰੇ। ਇਹ ਕਹਾਵਤ ਸੱਚ ਹੋਈ ਸ਼ਹਿਰ ਰਾਮਪੁਰਾ ਫੂਲ ਦੇ ਵਿੱਚ। ਨਾਭਾ ਤੇ ਪਟਿਆਲਾ ਮੰਡੀ ਦੇ ਵਿਚਕਾਰ ਕਾਫੀ ਲੰਮੇ ਸਮੇਂ ਤੋਂ ਓਵਰਬ੍ਰਿਜ ਦਾ ਕੰਮ ਚੱਲ ਰਿਹਾ ਹੈ, ਜਿਸ ਕਾਰਨ ਰੇਲਵੇ ਵਿਭਾਗ ਦੇ ਅਧਿਕਾਰੀਆਂ ਨੇ ਸ਼ਹਿਰ ਦੇ ਵਿਚਕਾਰ ਵਾਲੇ ਰੇਲਵੇ ਫਾਟਕ ਨੂੰ ਬੰਦ ਕੀਤਾ ਹੋਇਆ ਹੈ, ਜਿਸ ਕਾਰਨ ਸ਼ਹਿਰ ਵਾਸੀ ਲੰਮੇ ਸਮੇਂ ਤੋਂ ਪਰੇਸ਼ਾਨ ਨੇ। ਤੇ ਹੁਣ ਇਸ ਮਾਮਲੇ ਨੂੰ ਚੁੱਕਣ ਦੇ ਲਈ ਨਗਰ ਕੌਂਸਲ ਦੇ ਸਾਬਕਾ ਪ੍ਰਧਾਨ sunil bitta ਨੇ ਕਦਮ ਚੁੱਕਿਆ ਹੈ ਤੇ ਰੇਲਵੇ ਵਿਭਾਗ ਨੂੰ ਮੰਗ ਪੱਤਰ ਦੇਣ ਉਪਰੰਤ ਚੇਤਾਵਨੀ ਦਿੱਤੀ ਹੈ ਕਿ ਜੇਕਰ ਸ਼ਹਿਰ ਵਾਸੀਆਂ ਦੀ ਪਰੇਸ਼ਾਨੀ ਦਾ ਹੱਲ ਨਾ ਹੋਇਆ ਤਾਂ ਉਹ ਬਠਿੰਡਾ ਅੰਬਾਲਾ ਰੇਲ ਸੈਕਸ਼ਨ ਤੇ ਚੱਲਣ ਵਾਲੀਆਂ ਰੇਲਾਂ ਦਾ ਪੱਕੇ ਤੌਰ ਤੇ ਘਿਰਾਓ ਕਰਨਗੇ।
ਅਸੀਂ ਅੱਜ ਸਟੇਸ਼ਨ ਮਾਸਟਰ ਸਾਹਿਬ ਨੂੰ ਸ਼ਹਿਰ ਵੱਲੋਂ ਇੱਕ ਮੰਗ ਪੱਤਰ ਦੇ ਰਹੇ ਹਾਂ ਵੀ ਜੋ ਰੇਲਵੇ ਨੇ ਬਿਨਾਂ ਵਜ੍ਹਾ ਦੋ ਮਹੀਨਿਆਂ ਤੋਂ ਸ਼ਹਿਰ ਦੇ ਅੰਦਰਲੇ ਫਾਟਕ ਬੰਦ ਕੀਤੇ ਹੋਏ ਨੇ, ਕਿਉਂਕਿ ਕੋਰਟ ਦੀ ਸਟੇ ਕਾਰਨ ਠੇਕੇਦਾਰ ਕੰਮ ਨਹੀਂ ਕਰ ਰਿਹਾ। ਤਿੰਨੇ ਠੇਕੇਦਾਰਾਂ ਦੇ ਐਨਓਸੀ ਰੇਲਵੇ ਕੋਲੇ ਆ ਚੁੱਕੇ ਨੇ, ਚਾਹੇ ਉਹ ਉੱਪਰਲਾ ਓਵਰਬ੍ਰਿਜ ਦਾ ਸੀ, ਚਾਹੇ ਜੋ ਪੀਡਬਲਯੂਡੀ ਦਾ ਠੇਕੇਦਾਰ ਸੀ, ਚਾਹੇ ਉਹ ਡਬਲ ਲਾਈਨ ਵਾਲਾ ਠੇਕੇਦਾਰ ਸੀ। ਕਿਸੇ ਵੀ ਤਿੰਨੇ ਠੇਕੇਦਾਰ ਤੋਂ ਕਿਸੇ ਠੇਕੇਦਾਰ ਦਾ ਕੰਮ ਨਹੀਂ ਚੱਲ ਰਿਹਾ। ਜੋ ਸ਼ਹਿਰ ਨੂੰ ਬਿਨਾਂ ਵਜ੍ਹਾ ਪਰੇਸ਼ਾਨੀ ਆ ਰਹੀ ਹੈ, ਇਹ ਕਿਸੇ ਵੀ ਕੀਮਤ ਤੇ ਬਰਦਾਸ਼ਤ ਨਹੀਂ ਕੀਤੀ ਜਾਊਗੀ। ਅੱਜ ਕਿਉਂਕਿ ਸੰਕੇਤਕ ਰੂਪ 'ਚ ਇਹਨਾਂ ਨੂੰ ਪਹਿਲਾਂ ਮੰਗ ਪੱਤਰ ਦਿੱਤਾ ਜਾਊਗਾ ਤੇ ਸੰਕੇਤਕ ਰੂਪ 'ਚ ਗੱਡੀ ਦਾ ਘਿਰਾਓ ਕੀਤਾ ਜਾਊਗਾ। ਕੱਲ੍ਹ ਤੋਂ ਲਗਾਤਾਰ ਅਣਮਿੱਥੇ ਸਮੇਂ ਲਈ, ਜੇ ਸਾਡੀ ਇਹਨਾਂ ਨੇ ਅੱਜ ਮੰਗ ਨਾ ਪੂਰੀ ਕੀਤੀ ਤਾਂ ਅਣਮਿੱਥੇ ਸਮੇਂ ਲਈ ਜਿਹੜੀਆਂ ਟ੍ਰੇਨਾਂ ਦਾ ਘਿਰਾਓ ਕੀਤਾ ਜਾਊਗਾ।
ਇਸ ਤੋਂ ਇਲਾਵਾ ਤੁਹਾਡੀ ਇੱਕ ਟਾਈਮ ਟੇਬਲ ਦੀ ਮੰਗ ਆ ਰੇਲਵੇ ਡਿਪਾਰਟਮੈਂਟ ਤੋਂ, ਉਹਦੇ ਬਾਰੇ?
ਉਹ ਸਰ ਇੱਕ ਟ੍ਰੇਨ ਜਿਹੜੀ ਆਪਣੇ ਬੀਕਾਨੇਰ ਤੋਂ ਦਿੱਲੀ ਸਰਾਏ ਰੋਹਿਲਾ ਚੱਲਦੀ ਹੈ, ਉਹ ਅਸੀਂ ਮੰਗ ਕਰਦੇ ਵੀ ਤਿੰਨ ਘੰਟੇ ਐਡਵਾਂਸ ਚਲਾਈ ਜਾਵੇ, ਕਿਉਂਕਿ ਰਾਤ ਨੂੰ ਡੇਢ ਵਜੇ ਇੱਥੇ ਆਉਂਦੀ ਹੈ ਤੇ ਸਵੇਰੇ ਛੇ ਸੱਤ ਵਜੇ ਦਿੱਲੀ ਪਹੁੰਚਦੀ ਹੈ। ਜੇ ਕਿਤੇ ਉਹਦਾ ਸਾਢੇ ਕੁ ਦਸ ਵਜੇ ਟਾਈਮ ਕੀਤਾ ਜਾਵੇ, ਤਿੰਨ ਘੰਟੇ ਐਡਵਾਂਸ ਕੀਤਾ ਜਾਵੇ, ਤਾਂ ਉਹ ਠੀਕ ਟਾਈਮ ਨਾਲ ਚਾਰ ਸਾਢੇ ਚਾਰ ਦਿੱਲੀ ਵੀ ਪਹੁੰਚ ਜਾਊਗੀ। ਜਿਨ੍ਹਾਂ ਨੇ ਕੋਈ ਏਅਰਪੋਰਟ ਤੇ ਕੰਮ ਜਾਣਾ, ਫਲਾਈਟਾਂ ਲੈਣੀਆਂ, ਉਹ ਵੀ ਠੀਕ ਟਾਈਮ ਤੇ ਪਹੁੰਚ ਜਾਣਗੇ। ਸਾਡੇ ਵਪਾਰੀ ਵੀਰ ਵੀ, ਉਹਨਾਂ ਨੂੰ ਪੂਰਾ ਸਮਾਂ ਮਿਲ ਜਾਊਗਾ ਵੀ ਜੋ ਵੀ ਆਪਦੀ ਦੁਕਾਨਦਾਰੀ ਕਰਨੀ ਹੈ, ਸਾਰਾ ਦਿਨ ਪੂਰਾ ਦਾ ਬਾਰਾਂ ਘੰਟੇ ਕੰਮ ਕਰਕੇ, ਪੰਦਰਾਂ ਘੰਟੇ ਕੰਮ ਕਰਕੇ ਰਾਤ ਦੀ ਟ੍ਰੇਨ ਤੇ ਵਾਪਸ ਆ ਕੇ ਆਪਦਾ ਸਵੇਰੇ ਇੱਥੇ ਵਾਪਸ ਆ ਜਾਣਗੇ।
Thank you.
ਸ਼ਹਿਰ ਵਾਸੀਆਂ ਨੂੰ ਤੇ ਬਿੱਟਾ ਸਾਹਿਬ ਨੂੰ ਤੇ ਇਹਨਾਂ ਦੀ ਪੂਰੀ ਟੀਮ ਨੂੰ पूरा स्वागत है आपका स्टेशन पर। आपका स्टेशन है, आपका शहर है। हम लोग तो बाहरी लोग हैं, सेवा करने का मौका मिलता है अच्छे लोगों के बीच तो हम बहुत अच्छा महसूस करते हैं। ये काफी दिनों से समस्या है आप लोगों की, हम भी महसूस कर रहे थे। पुल बन जाता तो कोई दिक्कत नहीं थी, लेकिन पुल बंद है इसलिए ये समस्या ज्यादा है। अभी <clears throat> कल भी काफी अधिकारियों से बात हुई और हम इसका फैसला नहीं ले सकते, लेकिन हम पॉजिटिव हैं। आपको जब तक ये फाटक बंद है तब तक टू व्हीलर के लिए रास्ता मिल जाना चाहिए और मैं निवेदन करूंगा अपने अधिकारियों से कि आपको टू व्हीलर के लिए ये रास्ता मिल जाए और जैसे आप लोग कोशिश कर रहे हैं। लेकिन मैं आपसे एक प्रार्थना और करूंगा कि धैर्य रखें, ऐसा कोई काम भी ना करें जिससे कि आप लोगों को या प्रशासन को या हमारे यात्रियों को तकलीफ हो। तो आपका प्रोटेस्ट जो है अच्छा है, बढ़िया है, अच्छे से करें। आपकी मांग है, आपका हक है, आप अपनी मांग को रख सकते हैं और भी आपकी जरूरतें हैं उसको रख सकते हैं। आपका स्टेशन है, इसको सुंदर बनाएं। इसके लिए हम कोशिश करेंगे और अपने अधिकारियों से प्रार्थना करेंगे कि वो आपकी गौर करें और आपकी मांग पूरी हो सके। धन्यवाद साथियों।
ਰਾਮਪੁਰਾ ਫੂਲ ਤੋਂ ਜਸਵੀਰ ਔਲਖ ਦੀ ਰਿਪੋਰਟ, Rozana Savera Tv.